ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਡੈਸ਼ਿੰਗ ਬੁਟੀਕ ਤੇ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਹੋਪਫੁਲ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸੋ ਅੱਜ ਦੀ ਜਿਹੜੀ ਨਵੀਂ ਵੀਡੀਓ ਆਪਾਂ ਲੈ ਕੇ ਆਏ ਹਾਂ ਪਸ਼ਮੀਨੇ ਦੇ ਉੱਪਰ ਮਸ਼ੀਨ ਵਰਕ ਦੇ ਸੂਟਾਂ ਦੀ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਡੈਸ਼ਿੰਗ ਬੁਟੀਕ ਤੋਂ ਜਿਹੜਾ ਆਪਣਾ ਬੁਟੀਕ ਦਾ ਨੇਮ ਹੈਗਾ ਜੀ। ਸੋ ਇੰਸਟਾਗ੍ਰਾਮ ਦੇ ਉੱਪਰ ਵੀ ਸਰਚ ਕਰ ਸਕਦੇ ਹੋ Dashing Punjabi Suits ਤੋਂ। ਸੋ ਜਰੂਰ ਜਾ ਕੇ ਫੋਲੋ ਕਰਿਓ ਤੇ ਆਪਣੇ ਨਵੇਂ-ਨਵੇਂ ਸੂਟਸ ਹੈ ਜਿਹੜੀ ਅਪਡੇਸ਼ਨ ਤੇ ਜਰੂਰ ਦੇਖਿਆ ਕਰੋ। ਅੱਜ ਦੀ ਜਿਹੜੀ ਵੀਡੀਓ ਆਪਾਂ ਬਣਾ ਰਹੇ ਹਾਂ, ਬਹੁਤ ਸੋਹਣਾ ਸੂਟ ਰੈਡੀ ਹੋਇਆ ਪਸ਼ਮੀਨੇ ਦੇ ਉੱਪਰ। ਸੋ ਤੁਸੀਂ ਵਰਕ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਤੇ ਵਰਕ ਦੇ ਦੇਖ ਸਕਦੇ ਹੋ ਕਿੰਨਾ ਪਿਆਰਾ ਤੇ ਕਿੰਨਾ ਹੀ ਸਫਾਈ ਚ, ਕਲੀਅਰਟੀ ਚ ਵਰਕ ਹੋਇਆ ਪਿਆ। ਸੋ ਨੈਕ ਦੇ ਉੱਪਰ ਇਹ ਵਰਕ ਹੋਇਆ ਹੋਇਆ। ਸੋ ਤੁਸੀਂ ਵਰਕ ਦੀ ਕੁਆਲਿਟੀ ਚੈੱਕ ਕਰੋ ਜੀ, ਆਪਾਂ ਬਿਲਕੁਲ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਜਿਹੜਾ ਵਰਕ ਹੋਇਆ ਹੋਇਆ ਇਹ। ਇਦਾਂ ਹੀ ਇਹਦੀਆਂ ਸਲੀਵਸ ਦੇ ਉੱਪਰ ਵਰਕ ਹੋਇਆ ਵਾ ਇਦਾਂ। ਬਹੁਤ ਹੀ ਸੋਹਣੇ ਸੋਹਣੇ ਕਲਰਸ ਨਾਲ ਜਿਹੜਾ ਆਪਾਂ ਇਹਨਾਂ ਨੂੰ ਡਿਜ਼ਾਈਨ ਕੀਤਾ ਇਹਨੂੰ। ਸੋ ਦੁਪੱਟਾ ਵੀ ਜਿਹੜਾ ਇਹਦਾ ਆਪਾਂ ਜਿਹੜਾ ਰੈਡੀ ਕਰਾਂਗੇ ਇਹਦੇ ਨਾਲ। ਸੋ ਜੇ ਤੁਸੀਂ ਵਿਦਆਊਟ ਦੁਪੱਟਾ ਬਾਈ ਕਰਨਾ, ਵਿਦਆਊਟ ਦੁਪੱਟਾ ਵੀ ਬਾਈ ਕਰ ਸਕਦੇ ਹੋ। ਇਹ ਵਾਲਾ ਵਰਕ ਆਏਗਾ ਜਿਹੜਾ ਬਾਟਮ ਦੇ ਉੱਪਰ ਆਏਗਾ। ਇਹਦਾ ਨੈਕ, ਸਲੀਵਸ ਤੇ ਬਾਟਮ ਦੇ ਉੱਪਰ ਵਰਕ ਹੋਇਆ ਹੋਇਆ। ਬਹੁਤ ਹੀ ਸਲੀਕ ਜਿਹਾ ਤੇ ਪਿਆਰਾ ਜਿਹਾ ਸਰਦਾਰੀ ਵਰਕ ਹੋਇਆ ਇਸ ਤੇ। ਸੋ ਬਹੁਤ ਹੀ ਆਪਾਂ ਜਿਹੜਾ ਵਧੀਆ ਪਸ਼ਮੀਨਾ ਇਹਦੇ ਉੱਪਰ ਯੂਜ਼ ਕੀਤਾ, ਪਸ਼ਮੀਨੇ ਦੇ ਉੱਪਰ ਬਿਲਕੁਲ ਵੀ ਕੋਈ ਬੁਰ ਨਹੀਂ ਆਏਗਾ। ਸੋ ਜਿੱਦਾਂ ਇਦਾਂ ਹੀ ਹੈ ਸੂਟ, ਐਵੇਂ ਹੀ ਰਹੇਗਾ। ਬਹੁਤ ਸੋਹਣਾ ਵਰਕ ਹੋਇਆ ਇਹਦੇ ਉੱਪਰ। ਸੋ ਦੁਪੱਟਾ ਜਿਹੜਾ ਆਪਾਂ ਇਹਦਾ ਮਲਟੀ ਕਲਰ ਦਾ ਦੁਪੱਟਾ ਰੈਡੀ ਕਰਾਂਗੇ। ਸੋ ਜੇ ਤੁਸੀਂ ਵਿਦਆਊਟ ਦੁਪੱਟਾ ਬਾਈ ਕਰਨਾ ਹੈ, ਆਪਣੀ ਚੁਆਇਸ ਅਕੋਰਡਿੰਗ ਦੁਪੱਟਾ ਰੈਡੀ ਕਰਵਾਉਣਾ, ਸੋ ਤੁਸੀਂ ਉਹ ਵੀ ਕਰਵਾ ਸਕਦੇ ਹੋ। ਸੋ ਜੇ ਇਹ ਵਾਲਾ ਵਰਕ ਤੁਸੀਂ ਕਿਸੇ ਹੋਰ ਕਲਰ ਦੇ ਉੱਪਰ ਵੀ ਰੈਡੀ ਕਰਾਉਣਾ, ਆਪਣੇ ਕੋਲ ਪਸ਼ਮੀਨੇ ਦੇ ਆਲਮੋਸਟ ਸਾਰੇ ਕਲਰ ਹੈਗੇ ਨੇ। ਸੋ ਤੁਸੀਂ ਕਿਸੇ ਵੀ ਕਲਰ ਦੇ ਉੱਪਰ ਇਹ ਰੈਡੀ ਕਰਵਾ ਸਕਦੇ ਹੋ। ਨੈਕਸਟ ਵਰਕ ਆਏਗਾ, ਇਹ ਕਲਰ ਵੀ ਬਹੁਤ ਸੋਹਣਾ ਹੈ, ਪਿੰਕਿਸ਼ ਟੋਨ ਦੇ ਉੱਪਰ ਵਰਕ ਹੋਇਆ ਹੈ। ਸੋ ਇਹ ਜਿਹੜਾ ਵਰਕ ਆਏਗਾ ਫਰੰਟ ਦੇ ਉੱਪਰ ਆਏਗਾ। ਬਹੁਤ ਹੀ ਸੋਹਣੇ ਨਿੱਕੇ ਨਿੱਕੇ ਫਲਾਵਰਸ ਨਾਲ ਇਹਨੂੰ ਡਿਜ਼ਾਈਨ ਕੀਤਾ ਹੈ। ਬਹੁਤ ਪਿਆਰਾ ਸ਼ੇਡ ਹੈ ਜੀ ਇਹ ਵਾਲਾ। ਔਰ ਇਹਦੀਆਂ ਸਲੀਵਸ ਤਾਂ ਬਹੁਤ ਸੋਹਣੀਆਂ ਬਣੀਆਂ ਨੇ। ਸੋ ਇਹ ਵਾਲਾ ਵਰਕ ਆਏਗਾ ਸਲੀਵਸ ਉੱਪਰ, ਹੈਵੀ ਸਲੀਵਸ ਬਣਾਈਆਂ ਇਸਦੀਆਂ। ਸੋ ਤੁਹਾਡੀ ਚੁਆਇਸ ਹੈ, ਤੁਸੀਂ ਇਹਨੂੰ ਸਲੀਵਸ ਦੇ ਉੱਪਰ ਵੀ ਲੈ ਕੇ ਆ ਸਕਦੇ ਹੋ। ਅਗਰ ਤੁਸੀਂ ਇਹਨੂੰ ਬਾਟਮ ਦੇ ਉੱਪਰ ਲੈ ਕੇ ਆਣਾ, ਤੁਸੀਂ ਬਾਟਮ ਦੇ ਉੱਪਰ ਵੀ ਲੈ ਕੇ ਆ ਸਕਦੇ ਹੋ, ਤੁਹਾਡੀ ਆਪਣੀ ਚੁਆਇਸ ਹੈ। ਤੇ ਫਰੰਟ ਇਹਦਾ ਇਦਾਂ ਰਹੇਗਾ, ਫਰੰਟ ਦੇ ਉੱਪਰ ਆਪਾਂ ਇਦਾਂ ਫਲਾਵਰਸ ਬਣਾਏ ਆ। ਬਹੁਤ ਸੋਹਣਾ ਸੂਟ ਬਣਿਆ ਜੀ ਇਹ ਵਾਲਾ ਵੀ, ਵਿਦਆਊਟ ਦੁਪੱਟਾ ਸੂਟ ਹੈ ਇਹ। ਜੇ ਵਿਦ ਦੁਪੱਟਾ ਤੁਸੀਂ ਬਾਏ ਕਰਨਾ, ਸੋ ਵਿਦ ਦੁਪੱਟਾ ਵੀ ਤੇ ਬਹੁਤ ਘੱਟ ਜੈਨੂਅਨ ਰੇਟਸ ਦੇ ਵਿੱਚ ਜਿਹੜੇ ਆਪਾਂ ਸੂਟ ਤੁਹਾਨੂੰ ਦਵਾਂਗੇ ਇਹ ਵਾਲੇ।
ਸੋ ਨੈਕਸਟ ਆ ਗਿਆ ਜੀ ਪਰਪਲ ਸ਼ੇਡ ਦੇ ਵਿੱਚ। ਇਹ ਸੂਟ ਵੀ ਬਹੁਤ ਪਿਆਰਾ ਰੈਡੀ ਹੋਇਆ ਹੋਇਆ। ਸੋ ਇਹਦੇ ਘੇਰੇ ਦੇ ਉੱਪਰ ਵਰਕ ਆਏਗਾ। ਵਰਕ ਦੀ ਕੁਆਲਿਟੀ ਤੁਸੀਂ ਦੇਖੋ, ਬਹੁਤ ਸੋਹਣਾ ਤੇ ਸਾਫ ਸੁਥਰਾ ਵਰਕ ਹੋਇਆ ਹੋਇਆ। ਸੋ ਇਦਾਂ ਹੀ ਇਹਦੀਆਂ ਸਲੀਵਸ ਦੇ ਉੱਪਰ ਵਰਕ ਆਏਗਾ। ਇਹ ਵਾਲਾ ਵਰਕ ਇਹਦਾ ਸਲੀਵਸ ਦੇ ਉੱਪਰ ਹੋਇਆ ਹੋਇਆ। ਸੋ ਬਹੁਤ ਸੋਹਣਾ ਘੇਰਾ ਤੇ ਬਾਜੂ ਦੇ ਉੱਪਰ ਵਰਕ ਹੋਇਆ ਹੋਇਆ ਔਰ ਇਹਦਾ ਦੁਪੱਟਾ ਆਪਾਂ ਇਹਦੇ ਨਾਲ ਰੈਡੀ ਕਰਵਾਇਆ। ਇਹ ਦੁਪੱਟਾ ਇਹਦੇ ਨਾਲ ਬਣਿਆ। ਸੋ ਇਦਾਂ ਹੀ ਦੁਪੱਟੇ ਆਪਾਂ ਰੈਡੀ ਕਰਵਾਵਾਂਗੇ। ਸੋ ਤੁਸੀਂ ਟਾਈ ਡਾਈ ਦੇ ਵਿੱਚ ਵੀ ਕਰਵਾ ਸਕਦੇ ਹੋ, ਸਿੰਗਲ ਕਲਰ ਕਰਾਣਾ ਹੈ ਤਾਂ ਤੁਸੀਂ ਸਿੰਗਲ ਕਲਰ ਵੀ ਕਰਵਾ ਸਕਦੇ ਹੋ। ਬਹੁਤ ਸੋਹਣੀ ਲੇਸ ਲਗਾ ਕੇ ਇਹਨੂੰ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਹੈ। ਸੋ ਇਹ ਵਾਲੇ ਸੀਗੇ ਜਿਹੜੇ ਆਪਣੇ ਅੱਜ ਦੇ ਨਿਊ ਸੂਟਸ ਰੈਡੀ ਹੋਏ ਸੀ ਮਸ਼ੀਨ ਵਰਕ ਦੇ ਉੱਪਰ। ਸੋ ਹੋਰ ਵੀ ਤੁਸੀਂ ਸੋਹਣੇ ਸੋਹਣੇ ਡਿਜ਼ਾਈਨਸ ਜੇ ਰੈਡੀ ਕਰਵਾਉਣੇ ਆ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਾਡਾ WhatsApp number ਹੈਗਾ ਜੀ 7814942347। ਸੋ ਜਿੱਦਾਂ ਦੇ ਮਰਜ਼ੀ ਤੁਸੀਂ ਆਪਣੇ ਸੂਟ ਰੈਡੀ ਕਰਵਾ ਸਕਦੇ ਹੋ। ਪਸ਼ਮੀਨੇ 'ਚ ਮੈਂ ਤੁਹਾਨੂੰ ਸ਼ਾਇਦ ਇਸ ਤੋਂ ਪਹਿਲਾਂ ਵੀ ਵੀਡੀਓ ਦਿਖਾਈ ਸੀ। ਸੋ ਮੈਂ ਸਾਰੇ ਕਲਰਸ ਤੁਹਾਨੂੰ ਦਿਖਾਏ ਸੀ। ਆਲਮੋਸਟ ਆਪਣੇ ਕੋਲ ਸਾਰੇ ਸ਼ੇਡਸ ਆਉਣਗੇ। ਸੋ ਇਹ ਆਪਣੇ ਕੋਲ ਡਾਰਕ ਸ਼ੇਡਸ ਆ ਸਾਰੇ। ਇਹਨਾਂ ਦੇ ਵਿੱਚ ਆਪਣੇ ਕੋਲ ਲਾਈਟ ਕਲਰਸ ਵੀ ਮਿਲ ਜਾਣਗੇ, ਜਿੱਦਾਂ ਇਹ ਵਾਲਾ ਆਪਾਂ ਸਕਿਨ ਦੇ ਉੱਪਰ ਰੈਡੀ ਕੀਤਾ। ਸੋ ਇਦਾਂ ਦੇ ਆਪਣੇ ਕੋਲ ਲਾਈਟ ਡਾਰਕ ਸਾਰੇ ਕਲਰ ਆਉਣਗੇ। ਸੋ ਅੱਜ ਦੀ ਵੀਡੀਓ ਕਿਵੇਂ ਲੱਗੀ, ਮੈਸੇਜ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਤੇ ਹੋਰ ਨਵੇਂ-ਨਵੇਂ ਸੂਟਸ ਦੇਖਣ ਲਈ ਸਾਡੇ ਚੈਨਲ ਨੂੰ ਜ਼ਰੂਰ ਫੋਲੋ ਕਰਿਓ। Thank you.